ਨਾਮ ਹੈ ਤੁਹਾਡਾ ਜੀ ਮੇਰਾ ਨਾਮ ਰਾਹੁਲ ਰਾਹੁਲਾ ਜੀ ਕੀ ਕੰਮ ਕਰਦੇ ਹੋ ਤੁਸੀਂ ਮੈਂ ਫੋਟੋਗ੍ਰਾਫੀ ਕਰਦਾ ਹਾਂ ਵੀਡੀਓਗ੍ਰਾਫੀ ਕੀ ਘਟਨਾ ਵਾਪਰੀ ਕੀ ਮੈਂ ਨਾ ਵੀਰੇ ਇਹ ਮੈਨੂੰ ਸਵੇਰੇ ਮੇਰੇ ਨਾਲ ਦੇ ਮੁੰਡੇ ਦਾ ਫੋਨ ਆਇਆ ਰਾਣਾ ਫੋਟੋਗ੍ਰਾਫਰ ਹੁੰਦਾ ਨਾਮ ਆ ਠੀਕ ਆ ਉਹ ਕਹਿੰਦੇ ਵੀ ਫੰਕਸ਼ਨ ਲਾਉਣਾ ਹੈ ਠੀਕ ਆ ਤੇ ਉਹਨਾਂ ਨੇ ਫੰਕਸ਼ਨ ਕਹਿੰਦੇ ਬੰਦੇ ਲੁਧਿਆਣੇ ਦੇ ਨੇ ਵੀ ਚੰਡੀਗੜ੍ਹ ਉਹਨਾਂ ਨੇ ਫੰਕਸ਼ਨ ਲਾਉਣੇ ਆਣਾ ਉਹਨੂੰ ਫੁੱਡੇ ਵਾਲੇ ਕੈਮਰੇ ਨਾਲ ਫੰਕਸ਼ਨ ਖਿੱਚਣਾ ਠੀਕ ਆ ਉਹ ਬੰਦਾ ਵੀ ਮੈਨੂੰ ਜਾਣਦੇ ਨੇ ਮੇਰੀ ਉਹ ਬੰਦੇ ਕੋਈ ਜਾਣ-ਪਛਾਣ ਨਹੀਂ ਜੀ ਠੀਕਾ ਉਹ ਬੰਦੇ ਦਾ ਮੈਨੂੰ ਫੋਨ ਆਇਆ ਉਹ ਕਹਿੰਦੇ ਵੀ ਇਦਾਂ ਕਰਕੇ ਇਦਾਂ ਫੰਕਸ਼ਨ ਲਾਉਣਾ ਵੀ ਸਵੇਰੇ 5:00 ਵਜੇ ਜਾਣਾ ਠੀਕਾ ਤੇ ਮੈਂ ਮੈਨੂੰ ਕੋਈ ਪਹਿਲਾਂ ਮਿਲੇ ਨਹੀਂ ਉਹ ਵੀ ਕਹਿੰਦਾ ਮੈਂ ਮਿਲਿਆ ਹੋਇਆ ਪਹਿਲਾਂ ਉਹਦੇ ਵੇਸ ਤੇ ਮੈਂ ਆ ਗਿਆ ਉੱਥੇ ਤੇ ਫਿਰ ਸਮਰਾਲੇਚ ਮੈਂ ਜਾਉਂ ਕਿ ਮੈਂ ਪਾਰਕਿੰਗ ਪੰਪ ਦੇ ਕੋਲ ਗੱਡੀ ਪਾਰਕਿੰਗ ਜਾਈ ਉਹਨਾਂ ਦੀ ਗੱਡੀ ਸਮਾਨ ਰੱਖ ਕੇ ਲਾਉਣ ਗਿਆ ਕਿੰਨੇ ਵਜੇ ਸਵੇਰੇ 5:00 ਵਜੇ ਦੀ ਗੱਲ ਹੈ 5 5 5 ਕੋਈ ਇੰਨੇ ਦੇ ਟਾਈਮ ਦੀ ਗੱਲ ਹੈ ਜਦੋਂ ਮੈਂ ਪਾਰਕਿੰਗ ਗੱਡੀ ਲਾਉਣ ਗਿਆ ਜਾਂ ਉਹ ਚਲ ਗਈ ਕਿਹੜੀ ਗੱਡੀ ਚਾਹੀ ਸੀ ਉਹ ਵੀਰੇ ਹੋਰ ਇੱਕ ਬਾਕਸ ਵੈਗਨ ਵਾਲੀ ਗੱਡੀ ਹੈਗੀ ਕਿ ਸਮਾਨ ਤੁਹਾਡਾ ਕੀ ਕੀ ਨੂੰ ਸਮਾਨ ਸਮਾਨ ਵੀ ਦੇ ਮੇਰੇ ਕੋਲ ਸਭ ਨੇ 3 ਕੈਮਰਾ ਵਿੱਚ ਤਿੰਨ ਲੈਂਸ ਆਈ ਹੈ ਮੇਰੇ ਸਾਮਾਨ ਦੇ ਉਹਦੇ ਵੀ ਦੋ ਲਾਈਟ ਆਏਗੇ ਇੱਕ ਨਵੀਂ ਗਿਮਬਲ ਹੈਗੀ કુલ ਕੀਮਤ ਕਿੰਨੇ ਦੀ ਬਣੇ ਉਹਦੇ ਵੀ 4 ਤੋਂ 5 ਲੱਖ ਦਾ ਵੀ ਸਾਮਾਨ ਸੇ ਕੈਮਰਾ ਤੇ ਜਿਹਨੇ ਤੁਹਾਨੂੰ ਦਵਾਇਆ ਸੀਗਾ ਆਹ ਫੰਕਸ਼ਨ ਮੈਂ ਗੱਲ ਕੀਤੀ ਕੀ ਕਹਿੰਦੇ ਉਹਨਾਂ ਨਾਲ ਗੱਲ ਕੀਤੀ ਵੀਰੇ ਉਹ ਕਹਿੰਦੇ ਵੀ ਮੇਰੀ ਉਹ ਨਹੀਂ ਆਉਂਦਾ ਲਿੰਕ ਕੋਈ ਠੀਕ ਹੈ ਮੈਨੂੰ ਡੈਡੀ ਨੂੰ ਮਿਲੇ ਉਹ ਮੁੱਕਰ ਗਿਆ ਇੱਕ ਦਣਾ ਦਾ ਤੇ ਤੁਹਾਡੇ ਨਾਲ 90000 ਜੀ ਕਰਕੇ ਕਿਹਤਰਾ ਨਹੀਂ ਬਾਦਰੇ ਉਹੀ ਆ ਉਹਨੂੰ ਸਮਰਾਲਾਪੁਰ ਤੋਂ ਚੱਕ ਕੇ ਲਿਖਾਤੀ ਹਾਂਜੀ ਸਵੇਰੇ ਮੈਂ ਉਹ ਕਰਾਈ ਹੈ ਅਰਖਾਸਤ ਕਰਾਈ ਹੈ ਵੇਟ ਕਰ ਰਹੇ ਹਾਂ ਸਵੇਰੇ ਦੇਖਣੇ ਆ ਤੇ ਮੰਗ ਕਰ ਦਉ ਸੀ ਮੰਗ ਲਈ ਵੀ ਮੰਗ ਕੇ ਕਿ ਗਣੇਸ਼ ਮਾਣ ਮਿਲ ਜੇ ਬਾਬਾ ਜੀ ਮੈਂ ਤਾਂ ਕਿਸਤਾਂ ਆਏ ਹੁਣ ਵੀ ਚੱਲ ਰਹੀ ਨੇ ਦੇ ਸਮਾਂ ਦੀਆਂ ਕੀ ਨਾਮਾ ਤੁਹਾਡਾ ਜੀ ਮੇਰਾ ਨਾਮ ਹਰਜੀਤ ਸਿੰਘ ਹੈ ਜੀ ਚੋਪੜਾ ਸਟੂਡੀਓ ਹੈਡੋਂਗਰੇਟ ਕੀ ਮਾਮਲਾ ਹੋਇਆ ਸਵੇਰੇ ਅੱਜ ਮਾਮਲਾ ਇਹ ਜੀ ਇਹ ਮੁੰਡਾ ਨਾ ਫੰਕਸ਼ਨ ਦੇ ਅਕੋਰਡਿੰਗ ਕਿਸੇ ਦੀ ਕਾਲ ਆਈ ਸੀਗੀ ਕੰਨੋ ਦੀ ਜਾਣਾ ਆ ਉਸ ਤੋਂ ਬਾਅਦ ਦੇ ਵਿੱਚੋਂ ਉਹ ਬੰਦੇ ਦਾ ਸਮਾਨ ਆਪਣੀ ਗੱਡੀ ਦੇ ਵਿੱਚ ਰਖਾ ਕੇ ਕਿੰਨਾ ਫੋਨ ਆਇਆ ਸੀ ਤੇ ਰਾਹੁਲ ਤੇ ਬਲਾਲੇ ਤੋਂ ਮੁੰਡਾ ਇਹ ਬਹੁਤ ਗਰੀਬ ਪਰਿਵਾਰ ਤੋਂ ਆਇਆ ਨੇ ਵਿਚਾਰੇ ਨੇ ਸਮਾਨ ਵੀ ਸਾਰਾ ਕਿਸ਼ਤਾਂ ਤੋਂ ਲਿਆ ਹੋਇਆ ਸੀਗਾ ਤੇ ਵਧੀਆ ਸਿਨੇਮੈਟਿਕ ਦਾ ਕੰਮ ਕਰ ਰਿਹਾ ਹੈ ਫੋਟੋਗ੍ਰਾਫੀ ਲੈਣ ਦੇ ਵਿੱਚ ਤੇ ਬਹੁਤ ਅੱਛਾ ਤੇ ਇਹਨੂੰ ਕਾਲ ਆਈ ਕੱਲ ਵੀ ਸਵੇਰੇ ਮਾਰਨਿੰਗ ਫੰਕਸ਼ਨ ਤੇ ਜਾਣਾ ਹੈ ਤੇ ਉਸ ਦੇ ਅਕੋਰਡਿੰਗ ਇਹ ਜਾ ਰਿਹਾ ਸੀਗਾ ਅੱਜ ਤੇ ਉਹ ਇਹਨੂੰ ਕਹਿੰਦੇ ਵੀ ਤੁਸੀਂ ਆਪਣੀ ਸਮਾਨ ਸਾਡੀ ਗੱਡੀ ਦੇ ਵਿੱਚ ਰੱਖ ਕੇ ਵੀ ਸਾਡੇ ਨਾਲ ਚਲੋ ਤੇ ਉਹ ਸਮਾਨ ਗੱਡੀ ਦੇ ਵਿੱਚ ਆਪਣੀ ਗੱਡੀ ਪਾਰਕਿੰਗ ਕਰਨ ਲੱਗਿਆ ਤੇ ਉਸ ਤੋਂ ਬਾਅਦ ਵਿੱਚ ਸਮਾਨ ਲੈ ਕੇ ਦਾ ਫਰਾਰ ਹੋ ਗਿਆ ਤੁਹਾਨੂੰ ਕੀ ਲੱਗਦਾ ਜੀ ਜੋ ਹੋਇਆ ਕਿਸ ਬਹੁਤ ਮਾੜਾ ਹੋਇਆ ਜੀ ਇਹ ਜੋ ਵੀ ਹੋਇਆ ਬਹੁਤ ਮਾੜਾ ਹੋਇਆ ਜਿਹਨੇ ਵੀ ਕਰਿਆ ਹੈ ਬਹੁਤ ਫੰਕਸ਼ਨ ਦਵਾਇਆ ਉਹਦਾ ਵੀ ਚਕਸੂਰਵਾਰ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਉਸ ਦਾ ਤਾਂ ਚਕਸੂਰ ਹੋਇਆ ਹੀ ਹੈ ਜੀ ਦੇਖੋ ਜਿਹਨੇ ਵੀ ਫੰਕਸ਼ਨ ਦਵਾਇਆ ਉਸ ਨੂੰ ਤਾਂ ਜਾਣਦੇ ਹੋਣਗੇ ਤਾਂ ਹੀ ਉਹ ਬੰਦੇ ਨੇ ਫੰਕਸ਼ਨ ਦਵਾਇਆ ਇਸ ਬੰਦੇ ਨੇ ਠੀਕ ਹੈ ਜੀ ਉਸਤੇ ਜੂਰੀ ਬਣਦੀ ਕਾਰਵਾਈ ਇਸਤੇ ਹੋਣੀ ਚਾਹੀਦੀ ਹੈ। ਨੁਕਸਾਨ ਕਿੰਨੇ ਦਾ ਹੋਇਆ? ਨੁਕਸਾਨ 4 ਤੋਂ 5 ਲੱਖ ਦੇ ਵਿੱਚ ਹੈ। ਕੀ ਮੰਗ ਕਰ ਰਹੇ ਹੋ? ਅਸੀਂ ਵੀ ਇਨਸਾਫ ਦੀ ਮੰਗ ਕਰਦੇ ਆਂ ਵੀ ਸਮਾਨ ਵਾਪਸ ਕਰਾਇਆ ਜਾਵੇ ਜੋ ਵੀ ਇਹ ਲੋਕ ਕੀਤਾ ਜਿਹਨੇ ਵੀ ਕੀਤਾ ਜੀ। ਆਂਸਰ ਇੱਕਲ ਕਾਰ ਸਵਾਰ 2900 ਬਾਅਦ ਕੈਮਰਾ ਲੈ ਕੇ ਫਰਾਰ ਹੋ ਗਏ ਨੇ। ਕਹਿੰਦੇ 3-4 ਤੋਂ 5 ਅੱਧੇ ਦੱਸੇ ਜਾਂਦੇ ਨੇ ਫੋਟੋਗ੍ਰਾਫਰ ਤੇ। ਜੀ ਇਹ rahul kumar ਆ ਜੀ ਐਪਲੀਕੇਸ਼ਨ ਦਿੱਤੀ ਇਹਨਾਂ ਨੇ। ਤੇ ਇਹ ਵਕਾਇਦਾ ਪ੍ਰੋਗਰਾਮ ਬੁਕਿੰਗ ਲਈ ਆਇਆ ਸੀ ਕਿ ਲੜਕਾ ਹੈ ਪਿੰਡ ਬਲਾਲੇ ਤੋਂ ਤੇ ਇੱਥੇ ਇਹ ਆਪਣੇ ਕੈਮਰੇ ਉਹਨਾਂ ਦੀ ਗੱਡੀ 'ਚ ਰੱਖਤੇ ਨੇ ਗੱਡੀ ਪਾਰਕਿੰਗ ਕਰਨ ਲੱਗ ਗਿਆ ਉਸ ਤੋਂ ਬਾਅਦ ਉਹ ਕੈਮਰੇ ਲੈ ਕੇ ਲੰਘੇ ਤੇ ਜੇਕਰ ਉਹ ਗੱਲ ਤੇ ਇਹ ਆ ਵੀ ਇਹਨੂੰ ਪਹਿਲਾਂ ਦਵੰਦਾ ਹੋਣਾ ਸੀ ਕਿ ਕੋਈ ਪ੍ਰੋਗਰਾਮ ਲਾਉਣਾ ਅੱਗੇ ਅਸੀਂ ਪੜਤਾਲ ਕਰ ਰਹੇ ਹਾਂ ਅੱਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਦ ਅਸੀਂ ਸੂਚਿਤ ਹੋ ਗੂ